ਹੱਬੀ ਕੋਲ ਤੇ ਜਾਊਂਗੀ, ਬਿਲਕੁਲ ਜਾਊਂਗੀ, ਵਿਆਹੀ ਹੈ ਤੇ ਜਾਊਂਗੀ ਤੁਹਾਡੀ ਵਲਟੋਏ।
ਕੁਝ ਕੁ ਦਿਨਾਂ ਤੋਂ deep sardarni ਡੇਲੀ Live ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ, ਬੀਤੇ ਦਿਨੀ deep sardarni ਦੀ ਸਿਹਤ ਖਰਾਬ ਵੀ ਹੋ ਗਈ ਸੀ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ। ਇਸ ਸਭ ਤੋਂ ਸਾਫ਼ ਪਤਾ ਚੱਲਦਾ ਹੈ ਕਿ ਸ਼ਾਇਦ deep sardarni ਡਿਪਰੈਸ਼ਨ ਦਾ ਸ਼ਿਕਾਰ ਹੋ ਰਹੀ ਹੈ, ਕਿਉਂਕਿ ਲਾਈਵ ਦੇ ਵਿੱਚ ਵੀ ਉਹ ਅਕਸਰ ਹੀ ਰੋਂਦੀ ਹੋਈ ਦਿਖਾਈ ਦਿੰਦੀ ਹੈ। ਬੀਤੇ ਦਿਨੀ ਲਾਈਵ ਹੋਈ deep sardarni ਨੂੰ ਲੋਕਾਂ ਦੇ ਦੁਆਰਾ ਫਿਰ ਤੋਂ ਸਵਾਲ ਪੁੱਛੇ ਗਏ ਕਿ ਉਹ ਆਪਣੇ ਹਸਬੈਂਡ ਦੇ ਕੋਲ ਕਦੋਂ ਜਾਣਗੇ, ਤਾਂ ਦੀਪ ਵੱਲੋਂ ਆਨਸਰ ਦਿੱਤਾ ਗਿਆ ਕਿ ਉਹ ਉਹਨਾਂ ਦਾ ਹਸਬੈਂਡ ਹੈ ਅਤੇ ਉਹ ਜਲਦ ਹੀ ਉਹਨਾਂ ਦੇ ਕੋਲ ਚਲੀ ਜਾਵੇਗੀ। ਦੂਜੇ ਪਾਸੇ ਜਦ deep sardarni ਨੂੰ ਪੁੱਛਿਆ ਜਾਂਦਾ ਹੈ ਕਿ ਉਹ ਆਪਣੇ ਆਪ ਦੀ ਕੇਅਰ ਕਿਉਂ ਨਹੀਂ ਕਰਦੇ, ਤਾਂ deep sardarni ਕਹਿੰਦੀ ਹੈ ਕਿ ਫਿਰ ਲੋਕ ਉਸ ਨੂੰ ਨਹੀਂ ਛੱਡਦੇ। ਲੋਕ ਕਹਿੰਦੇ ਹਨ ਕਿ ਇਸ ਨੂੰ ਕਿਸੇ ਦਾ ਕੋਈ ਗਮ ਨਹੀਂ, ਪਰ ਸਿਰਫ ਮੈਂ ਜਾਣਦੀ ਹਾਂ ਜਿਸ ਹਾਲਾਤਾਂ ਵਿੱਚੋਂ ਮੈਂ ਗੁਜ਼ਰ ਰਹੀ ਹਾਂ। ਜਿਸ ਤੋਂ ਬਾਅਦ ਇੱਕ ਭੈਣ ਵੱਲੋਂ deep sardarni ਨੂੰ ਬਹੁਤ ਹੀ ਵਧੀਆ ਨਸੀਹਤ ਦਿੱਤੀ ਜਾਂਦੀ ਹੈ, ਜੋ ਤੁਸੀਂ ਆਪਣੀ ਸਕਰੀਨ ਤੇ ਚੱਲਦੀ ਵੀਡੀਓ ਵਿੱਚ ਦੇਖ ਸਕਦੇ ਹੋ।
ਕਿੰਨੇ ਮੈਂ ਹੱਬੀ ਕੋਲ ਜਾਣਾ। ਹਾਂਜੀ, ਹੱਬੀ ਕੋਲ ਤੇ ਜਾਊਂਗੀ, ਬਿਲਕੁਲ ਜਾਊਂਗੀ, ਵਿਆਹੀ ਹੈ ਤੇ ਜਾਊਂਗੀ ਤੁਹਾਡੀ ਵਲਟੋਏ ਗੁਰਦੁਆਰੇ ਵਿੱਚ ਮੈਰਿਜ ਹੋਈ ਸੀ। ਨਹੀਂ, ਉਹ ਭੈਣੇ ਉੱਥੇ ਮੇਰੇ ਸਹੁਰੇ ਆ, ਉੱਥੇ ਥੋੜੀ ਮੇਰਾ ਵਿਆਹ ਹੋਊਗਾ। ਮੇਰਾ ਵਿਆਹ ਸਾਡੇ ਪੇਕੇ ਪਿੰਡ ਹੋਇਆ ਸੀਗਾ। ਰੋਕਣਾ ਪਤਾ ਦੀਦੀ, ਐਂ ਦਰਦ ਲੋਕਾਂ ਦਾ ਦਰਦ ਬਹੁਤ ਲੱਗਦਾ, ਗੱਲ ਕੋਈ ਨਹੀਂ ਹੈਗੀ, ਲੋਕ ਨਾ ਚੀਜ਼ ਨਹੀਂ ਹੁੰਦੇ।
ਲੋਕ ਕੌਣ ਲੋਕ ਦੀਪ? ਜਦੋਂ ਤੂੰ ਮੈਨੂੰ ਇਹ ਦੱਸ ਪੁੱਤਰ, ਜਦੋਂ ਤੇਰੇ ਘਰੇ ਗਰੀਬੀ ਸੀ ਤੇ ਲੋਕੀ ਕੋਈ ਆਇਆ ਸੀ ਆਟੇ ਦੀ ਬੋਰੀ ਲੈ ਕੇ ਵੀ ਦੀਪ ਕੋਈ ਆਇਆ ਸੀ ਘਰੇ? ਤਾਂ ਹੁਣ ਬ੍ਰਦਰ ਦੀ ਡੈਥ ਹੋ ਗਈ ਤਾਂ ਗਿਣਵੇਂ ਚੁਣਵੇਂ ਲੋਕਾਂ ਤੋਂ ਬਿਨਾਂ ਕਿਸੇ ਨੇ ਪੁੱਛਿਆ ਵੀ ਦੀਪ ਤੈਨੂੰ ਲੋੜ ਹੈਗੀ ਕਿਸੇ ਚੀਜ਼ ਦੀ? ਫਿਰ ਤੂੰ ਕਿਹੜੇ ਲੋਕਾਂ ਦੀ ਗੱਲ ਕਰੀ ਜਾਂਦਾ ਪੁੱਤਰ?
ਬਸ ਦੀਦੀ ਇਹੀ ਕਿ ਜਿਹੜਾ ਮੂੰਹ ਭਰ ਕੇ ਕਹਿ ਦਿੰਦੇ ਆ।
ਤੇ ਫਿਰ ਆਪਾਂ ਕੀ ਲੈਣਾ ਉਹਨਾਂ ਲੋਕਾਂ ਤੋਂ? ਪਰਵਾਹ ਉਹਨਾਂ ਦੀ ਕਰੋ ਜਿਹੜੇ ਤੁਹਾਡੇ ਨਾਲ ਖੜਦੇ ਆ। ਪਰਵਾਹ ਉਹਨਾਂ ਲੋਕਾਂ ਦੀ ਕਰੋ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਕਿ ਤੁਸੀਂ ਉਹਨਾਂ ਤੋਂ ਦੂਰ ਤਾਂ ਨਹੀਂ ਹੋ ਰਹੇ। ਜਿਹੜੇ ਤੁਹਾਡੇ ਬਾਰੇ ਇਦਾਂ ਨੌਨਸੈਂਸ ਗੱਲਾਂ ਬੋਲ ਸਕਦੇ, ਉਹਨਾਂ ਤੋਂ ਲੈਣਾ ਕਿਆ ਆ ਆਪਾਂ?
ਹਾਂਜੀ, ਇਹ ਤੇ ਗੱਲ ਹੈਗੀ, ਮੈਂ ਵੀ ਹੁਣ ਇਗਨੋਰ ਕਰਨਾ ਸਿੱਖ ਲਿਆ ਦੀ ਮੈਂ ਤਾਂ ਆਪ। It's okay.
Better ਰਹੇਗਾ ਪੁੱਤਰ ਜੇ ਤੂੰ ਇਗਨੋਰ ਕਰਨਾ ਸਿੱਖ ਲੇਗਾ।
ਹਾਂਜੀ।